ਦਿੱਲੀ ਇਲੈਕਸ਼ਨਾਂ ਦੇ ਦੌਰਾਨ ਮਾਹੌਲ ਉਸ ਵੇਲੇ ਗਰਮਾ ਗਿਆ ਜਦੋਂ ਵੀਰਵਾਰ ਦੇਰ ਸ਼ਾਮ ਇਲੈਕਸ਼ਨ ਕਮਿਸ਼ਨ ਦੀ ਟੀਮਾਂ ਦਿੱਲੀ ਵਿਖੇ ਪੰਜਾਬ ਦੇ C M Bhagwant ਮਾਨ ਦੇ ਨਿਵਾਸ ਸਥਾਨ ਤੇ ਰੇਡ ਕਰਨ ਪਹੁੰਚੀ। ਦੱਸ ਦਈਏ ਕਿ ਪੰਜਾਬ ਦੇ C M Bhagwant ਮਾਨ ਦੇ ਦਿੱਲੀ ਨਿਵਾਸ ਕਪੂਰਥਲਾ ਹਾਊਸ ਦੇ ਵਿੱਚ ਇਲੈਕਸ਼ਨ ਕਮਿਸ਼ਨ ਵੱਲੋਂ ਰੇਡ ਕੀਤੀ ਗਈ। ਇਲੈਕਸ਼ਨ ਕਮਿਸ਼ਨ ਵੱਲੋਂ ਇਹ ਤਰਕ ਦਿੱਤਾ ਗਿਆ ਕਿ ਸੀ ਵਿਜਿਲ ਐਪ ਦੇ ਰਾਹੀਂ ਉਹਨਾਂ ਨੂੰ ਕੰਪਲੇਂਟ ਮਿਲਦੀ, ਜਿਸ ਦੇ ਦਰ- ਵਿੱਚ ਇਹ ਕਿਹਾ ਗਿਆ ਕਿ ਇਹ ਸ਼ਿਕਾਇਤ ਕੀਤੀ ਗਈ ਕਿ ਭਗਵੰਤ ਮਾਨ, C M Bhagwant ਮਾਨ ਦੇ ਕਪੂਰਥਲਾ ਨਿਵਾਸ ਤੋਂ ਸ਼ਰਾਬ ਦੀ ਬੋਤਲਾਂ, ਕੈਸ਼ ਅਤੇ ਹੋਰ ਬਹੁਤ ਸਾਰੀਆਂ ਚੀਜ਼ਾਂ ਵੋਟਰਾਂ ਨੂੰ ਪ੍ਰਭਾਵਿਤ ਕਰਨ ਲਈ ਜਾਂ VOTING ਨੂੰ ਪ੍ਰਭਾਵਿਤ ਕਰਨ ਲਈ ਵੰਡੀਆਂ ਜਾ ਰਹੀਆਂ, ਜਿਸ ਦੇ ਆਧਾਰ ਤੇ ਇਸ ਕਾਰਵਾਈ ਨੂੰ ਅੰਜਾਮ ਦਿੱਤਾ ਗਿਆ। ਮੌਕੇ ਤੇ ਪਹੁੰਚੇ ਇਲੈਕਸ਼ਨ ਕਮਿਸ਼ਨ ਦੇ ਅਧਿਕਾਰੀਆਂ ਨੇ ਵੀ ਕੁਝ ਅਜਿਹੀ ਗੱਲਾਂ ਹੀ ਸਾਂਝੀਆਂ ਕੀਤੀਆਂ। ਦੱਸ ਦਈਏ ਕਿ ਦਿੱਲੀ ਦੇ ਵਿੱਚ ਇਲੈਕਸ਼ਨ ਕਮਿਸ਼ਨ ਪੰਜ ਤਰੀਕ ਨੂੰ ਹੋਣ ਵਾਲੇ ਪੰਜ ਤਰੀਕ ਨੂੰ ਹੋਣ ਵਾਲੀਆਂ ਦਿੱਲੀ ਦੀ ਵੋਟਾਂ ਨੂੰ ਲੈ ਕੇ ਇਲੈਕਸ਼ਨ ਕਮਿਸ਼ਨ ਕਾਫੀ ਸਤਰਕ ਨਜ਼ਰ ਆ ਰਿਹਾ ਹੈ, ਜਿਸ ਦੇ ਦੌਰਾਨ ਹੀ C M Bhagwant ਮਾਨ ਦੇ ਕਪੂਰਥਲਾ ਨਿਵਾਸ ਤੇ ਇਸ ਕਾਰਵਾਈ ਨੂੰ ਅੰਜਾਮ ਦਿੱਤਾ ਗਿਆ। ਆਓ ਤੁਸੀਂ ਵੀ ਦੇਖੋ ਮੌਕੇ ਦੀ ਤਸਵੀਰਾਂ ਤੇ ਸੁਣੋ ਕੀ ਕਿਹਾ ਇਲੈਕਸ਼ਨ ਕਮਿਸ਼ਨ ਦੇ ਅਧਿਕਾਰੀਆਂ ਵੱਲੋਂ।
यहाँ पे आप लोग आए हैं, क्या कंप्लेंट मिली और क्या बात है?
ਸੀ ਵਿਜਿਲ पे कंप्लेंट आई है कि मनी डिस्ट्रीब्यूशन हो रहा है कपूरथला हाउस से, उसको चेकिंग के लिए हमारी F S T आई थी। अब हम देखने आए हैं यहाँ पे। F S T enter नहीं कर पाई, इसलिए मैं आया हूँ।
तो अभी कितना टाइम लगने वाला है कि
अभी जैसे ही अलाउ करेंगे, हम लोग अंदर जाके देख लेंगे एक बार।
सर, क्या परमिशन मिल गई आपको?
अभी नहीं मिली है सर, अभी।
सर, शिकायत क्या आई थी? शिकायत क्या मिली थी?
Money distribution.
अच्छा, ये कोई ऐप के माध्यम से मिली थी या कोई फोन कॉल था?
मैम, सी विजिल ऐप होता है, उसके माध्यम से, सी विजिल।